ਸਮੂਹ ਸਾਰੀਆਂ ਸੰਗਤਾਂ ਸ਼੍ਰੀ ਸਾਹਿਬ ਗੁਰਦੁਆਰਾ ਵਿੱਚ ਨਤਮਸਤਕ ਹੋਣ ਲਈ ਪਹੁੰਚੇ ਨੇ। ਵੱਖ-ਵੱਖ ਇੱਥੇ ਪਰਿਵਾਰ ਪਹੁੰਚੇ ਹੋਏ ਨੇ ਦੇਸਾਂ ਵਿਦੇਸਾਂ ਦੇ ਵਿੱਚੋਂ। ਸਮੂਹ ਪਰਿਵਾਰਾਂ ਨੂੰ ਨਵੇਂ ਸਾਲ ਦੀਆਂ ਢੇਰ ਸਾਰੀਆਂ ਮੁਬਾਰਕਾਂ ਪੀਬੀ ਛੱਬੀ ਨਿਊਜ਼ ਚੈਨਲ ਵੱਲੋਂ, ਸਰਬਜੀਤ ਸਿੰਘ ਨੀਟੂ ਵੱਲੋਂ। LIVE ਟੈਲੀਕਾਸਟ ਮੈਂ ਕੱਲ੍ਹ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਬੜੀ ਦੁਨੀਆ ਦੀ ਬੜੀ ਅਮੀਰ ਤੇ ਬੜੀ ਵੱਡੀ, ਬੜੀ ਸੱਚੀ ਸੁੱਚੀ ਪਵਿੱਤਰ ਥਾਂ ਸ਼੍ਰੀ ਫਤਹਿਗੜ੍ਹ ਸਾਹਿਬ, ਜਿੱਥੇ ਸਰਬੰਸ ਵਾਰਤਾ ਗੁਰੂ ਸਾਹਿਬ ਨੇ, ਨਿੱਕੀਆਂ ਨਿੱਕੀਆਂ ਜਿੰਦਾਂ ਵੱਡੇ ਵੱਡੇ ਉਹਨਾਂ ਦੇ ਸਾਕੇ। ਇੱਧਰ ਦੂਰੋਂ ਸੰਗਤਾਂ ਸ਼੍ਰੀ ਫਤਹਿਗੜ੍ਹ ਸਾਹਿਬ ਵਿਖੇ ਨਤਮਸਤਕ ਹੋ ਰਹੀਆਂ ਨੇ ਔਰ ਇਹਨਾਂ ਸ਼ਹੀਦਾਂ ਨੂੰ ਸਜਦਾ ਕਰ ਰਹੀਆਂ ਨੇ। ਮਾਤਾ ਦੀ ਲਸੀ ਸ਼ਹਾਦਤ ਨੂੰ ਪ੍ਰਣਾਮ। ਹੈਲੋ, ਉਹ ਲੰਘਣ ਨਹੀਂ ਦੇਣਾ ਇਹਨਾਂ ਨੇ, ਰਹਿਣ ਦੇ। ਇੱਥੋਂ ਨਿਕਲਣਾ, ਇੱਧਰੋਂ ਇੱਧਰੋਂ। LIVE ਦੋ ਹਜ਼ਾਰ ਚੌਵੀ ਨਵੇਂ ਸਾਲ ਤੇ, ਜਿਵੇਂ ਕਿ ਕੱਲ੍ਹ ਵੀ ਤੁਹਾਡੇ ਨਾਲ ਮੈਂ LIVE ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਪੀਬੀ ਛੱਬੀ ਨਿਊਜ਼ ਤੇ। ਗੁਰੂ ਦੀ ਲਸਾਨੀ ਸ਼ਹਾਦਤ ਨੂੰ ਕੋਟੀ ਕੋਟ ਪ੍ਰਣਾਮ ਕਰਨ ਆਉਂਦੀਆਂ ਨੇ ਦੂਰੋਂ ਦੂਰੋਂ ਸੰਗਤਾਂ। ਔਰ ਇਹ ਮੈਂ ਦਿਖਾ ਰਿਹਾ ਤੁਹਾਡੇ ਨਾਲ ਤਸਵੀਰਾਂ ਪੀਬੀ ਛੱਬੀ ਨਿਊਜ਼ ਚੈਨਲ ਤੇ LIVE. ਸੋ ਇੱਧਰਲੇ ਪਾਸੇ ਦਿਖਾਇਆ ਜਾਵੇ ਇਕੱਠ, LIVE ਤੁਹਾਡੇ ਨਾਲ ਤਸਵੀਰਾਂ। ਸੋ ਅੱਜ ਨਵੇਂ ਸਾਲ ਤੇ ਦੂਰੋਂ ਦੂਰੋਂ ਪਰਿਵਾਰ ਸੰਗਤਾਂ ਆਪਣੀਆਂ ਮਨੋਕਾਮਨਾ ਪੂਰੀਆਂ ਅਰਦਾਸ ਬੇਨਤੀ ਕਰਨ ਆਈਆਂ ਨੇ। ਸ਼੍ਰੀ ਫਤਹਿਗੜ੍ਹ ਸਾਹਿਬ ਬੜੀ ਸੱਚੀ ਤੇ ਸੁੱਚੀ, ਬੜੀ ਪਵਿੱਤਰ ਧਰਤੀ ਹੈ, ਬੜੀ ਅਮੀਰ ਥਾਂ ਹੈ ਇਹ। ਸੋ ਮੈਂ ਕੈਮਰਾ ਪਰਸਨ ਨੂੰ ਕਹਾਂਗਾ ਵੀ ਥੋੜ੍ਹਾ ਜਿਹਾ ਅੱਗੇ ਹੋ ਕੇ ਸੰਗਤਾਂ ਨੂੰ ਬੇਨਤੀ ਹੈ ਜੀ, ਆਰਾਮ ਨਾਲ, ਪਿਆਰ ਨਾਲ, ਅਦਬ ਸਤਿਕਾਰ ਦੇ ਨਾਲ, ਕਿਸੇ ਨਾਲ ਵੀ ਧੱਕਾ ਨਹੀਂ, ਆਰਾਮ ਨਾਲ, ਵਾਰੀ ਸਭ ਦੀ ਆ ਜਾਣੀ ਹੈ। ਸ਼੍ਰੀ ਫਤਹਿਗੜ੍ਹ ਸਾਹਿਬ ਦੀਆਂ ਤਸਵੀਰਾਂ। ਸੋ ਜਿਹੜੇ ਪਰਿਵਾਰ ਇੱਥੇ ਪਹੁੰਚੇ ਨੇ, ਸਤਿਨਾਮ ਵਾਹਿਗੁਰੂ ਕਹਿੰਦੀਆਂ ਹੋਈਆਂ ਸੰਗਤਾਂ। PB ਛੱਬੀ ਨਿਊਜ਼ ਤੇ ਮੈਂ LIVE ਤੁਹਾਡੇ ਨਾਲ ਤਸਵੀਰਾਂ। ਥੋੜਾ ਜਿਹਾ ਧਿਆਨ ਰੱਖੋ ਜੀ, ਥੋੜਾ ਜਿਹਾ ਧਿਆਨ। ਗੁੰਮਟ ਦਾ ਧਿਆਨ ਰੱਖੋ ਉੱਪਰ ਬਾਬਾ ਜੀ। ਹਾਂ ਯਾਰ, ਕੱਟਿਆ ਜਾਂਦਾ ਯਾਰ। ਚੱਲ ਤੇ ਬੰਦੇ ਨੇ ਆਪਣੇ ਨਾ ਕਰਨਾ, ਨਾ ਕਰੋ ਮਹਾਰਾਜ, ਬਾਬਾ ਜੀ, ਨਾ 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 ਫੇਰ ਨਾ। ਆਸਤਾ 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 ਦੇਖ ਕੇ ਬਾਬਾ ਜੀ। ਵਾਹ ਜੀ ਵਾਹ। ਦੁੱਧ ਦਾ ਲੰਗਰ ਚੱਲ ਰਿਹਾ ਜੀ, ਬਿਸਕੁਟ ਚੱਲ ਰਿਹਾ ਜੀ, ਸੰਗਤਾਂ ਨੇ ਗੁਰੂ ਕਾ ਲੰਗਰ ਟੁੱਟ ਵਰਤ ਰਿਹਾ ਹੈ। ਇੱਧਰਲੇ ਪਾਸੇ ਦਿਖਾ ਦਿਓ। LIVE ਚੱਲ ਰਿਹਾ PB ਛੱਬੀ ਨਿਊਜ਼ ਤੇ ਜੀ। ਕਿੰਨੇ ਟਾਈਮ ਤੋਂ ਲੰਗਰ ਚਲਾ ਰਹੇ ਹੋ ਜੀ? ਕਿੰਨੇ ਦਿਨ ਹੋ ਗਏ ਜੀ?
ਅੱਜ ਸਵੇਰੇ ਦੋ ਵਜੇ ਦਾ ਚਲਾਇਆ ਹੋਇਆ ਜੀ, ਤੜਕੇ ਦਾ ਜੀ।
ਜਦੋਂ ਵੀ ਆਪਣਾ ਇੱਥੇ ਮੇਲਾ, ਸ਼ਹੀਦੀ ਜੋੜ ਮੇਲਾ ਸਭਾ ਸ਼ੁਰੂ ਹੋਈ ਹੈ।
ਹਾਂਜੀ, ਉਹ ਤੋਂ ਪਹਿਲਾਂ ਪ੍ਰਸ਼ਾਦੇ ਪਾਣੀ ਦਾ ਸੀਗਾ ਜੀ।
LIVE ਹਾਂ, LIVE ਚੱਲ ਰਿਹਾ ਜੀ। ਤੁਸੀਂ ਆਪਣਾ ਪਿੰਡ, ਆਪਣਾ ਸ਼ਹਿਰ ਕਿੱਥੋਂ ਤੁਸੀਂ ਉਹ ਦੱਸ ਦਿਓ।
ਸਾਡਾ ਪਿੰਡ ਘੜੂਆਂ ਹੈ ਜੀ, ਜ਼ਿਲ੍ਹਾ ਮੋਹਾਲੀ, ਤਹਿਸੀਲ ਖਰੜ ਹੈ ਜੀ। ਇਹ ਜਦੋਂ ਦਾ ਸ਼ਹੀਦੀ ਜੋੜ ਮੇਲਾ ਚੱਲ ਰਿਹਾ, ਪਹਿਲਾਂ ਪ੍ਰਸ਼ਾਦੇ ਪਾਣੀ ਦਾ ਸੀਗਾ ਜੀ ਤੇ ਕੱਲ੍ਹ ਤੋਂ ਇਹ ਦੁੱਧ ਦਾ ਲੰਗਰ ਚੱਲ ਰਿਹਾ ਜੀ।
ਨਵੇਂ ਸਾਲ ਦੀ ਵਧਾਈਆਂ ਦੇ ਦਿਓ ਸਾਰਿਆਂ ਨੂੰ ਜਿਹੜੇ ਦੇਖ ਰਹੇ ਨੇ।
ਸ- ਤੁਹਾਨੂੰ ਵੀ ਬਹੁਤ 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 ਸਾਡੀ ਟੀਮ ਨੂੰ ਸਾਰੇ ਔਰ ਜਿਹੜੇ ਵੀ ਜਿੰਨੇ ਵੀ ਦੇਖ ਰਹੇ ਆ ਪ- ਪਤਵੰਤੇ ਸੱਜਣ, ਸਭ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਕੱਢ ਲਿਆਂਦੀ ਹੈ।